ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕਾ ਬਚਨ ਕੱਟੀ ਜਾਮ ਫਾਸੀ। ਗੁਰ ਕਾ ਬਚਨ ਜੀ ਕੈ ਸੰਗ, ਗੁਰ ਕੈ ਬਚਨ ਰਚੈ ਰਾਮ ਕੈ ਰੰਗ। ਜੋ ਗੁਰ ਦੀਆ ਸੋ ਮਨ ਕੈ ਕਾਮ, ਸੰਤ ਸੰਤ ਕਾ ਕੀਆ ਸਤ ਕਰ ਮਾਨ।
ਸੰਤ ਕਾ ਕੀਆ ਸਤ ਕਰ ਮਾਨ।
ਰਹਾਉ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੈ ਬਚਨ ਕੱਟੇ ਭ੍ਰਮ ਭੇਦ। ਗੁਰ ਕਾ ਬਚਨ ਕਤਹੁ ਨ ਜਾਏ।
ਹਾਂਜੀ, ਇਸ ਨੂੰ ਕਤਹ ਇਸ ਤਰ੍ਹਾਂ ਉਚਾਰਨ ਕਰਨਾ, ਕਤਹ ਕਸ ਕੇ ਨਹੀਂ ਬੋਲਣਾ, ਕਤਹ ਨਾ ਜਾਏ।
ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰ ਕਾ ਬਚਨ ਜੀ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਅਨਾਥ ਕੋ ਨਾਥ।
ਅਨਾਥ ਕੋ ਨਾਥ।
ਗੁਰ ਕਾ ਬਚਨ ਅਨਾਥ ਕੋ ਨਾਥ।
ਕੋ ਨਾਥ ਨਹੀਂ ਕਹਿਣਾ।
ਗੁਰ ਕੈ ਬਚਨ ਨਰਕ ਨ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ।
ਰਸਨਾ ਅੰਮ੍ਰਿਤ ਰਵੈ।
ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੈ ਬਚਨ ਨ ਆਵੈ ਹਾਰ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ।
ਹਾਂਜੀ, ਇਹ ਕਿਰਪਾਲ ਨਹੀਂ ਕਹਿਣਾ। ਜਿਸ ਜਨ ਹੋਏ, ਇਸ ਨੂੰ ਹੋਏ ਨਹੀਂ ਕਹਿਣਾ, ਲਾਂ ਲੱਗੀ ਹੋਈ ਹੈ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ, ਗਰਭ ਮਹਿ ਰਾਖਿਆ ਜਿਨ ਕਰ ਜਤਨ। ਜਿਨ ਦੀਨੀ ਸੋਭਾ ਵਡਿਆਈ, ਤਿਸ ਪ੍ਰਭ ਕਾ ਆਠ ਪਹਿਰ ਧਿਆਈ। ਰਮਈਆ ਰੇਨ ਸਾਧ ਜਨ ਪਾਵਾ, ਗੁਰ ਮਿਲ ਆਪਣਾ ਖਸਮ ਧਿਆਵਾ। ਰਹਾਉ। ਜਿਨ ਕੀਤਾ ਮੂੜ ਤੇ ਬਕਤਾ, ਜਿਨ ਕੀਤਾ ਬੇਸੁਰਤ ਤੇ ਸੁਰਤਾ। ਜਿਸ ਪ੍ਰਸਾਦ ਨਵੈ ਨਿਧ ਪਾਈ ਸੋ ਪ੍ਰ
ਨਵੈ ਨਿਧ ਪਾਈ।
ਜਿਸ ਪ੍ਰਸਾਦ ਨਵੈ ਨਿਧ ਪਾਈ, ਸੋ ਪ੍ਰਭ ਮਨ ਤੇ ਵਿਸਰਤ ਨਾਹੀ। ਜਿਨ ਦੀਆ ਨਿਥਾਵੇ ਕਾ ਥਾਨ, ਜਿਨ ਦੀਆ ਨਿਮਾਨੇ ਕਾ ਮਾਨ।
ਹਾਂ, ਜਿਨ ਦੀਆ ਨਿਥਾਵੇ ਕੋ ਥਾਨ, ਜਿਨ ਦੀਆ ਨਿਮਾਨੇ ਕੋ ਮਾਨ।
ਜਿਨ ਕੀਨੀ ਸਭ ਪੂਰਨ ਆਸਾ, ਸਿਮਰਉ ਦਿਨ ਰੈਨ ਸਾਸ ਗਿਰਾਸਾ।
ਧਿਆਨ ਨਾਲ ਉਚਾਰਨ ਕਰਨਾ, ਸਿਮਰੋ ਨਹੀਂ ਕਹਿਣਾ ਇੱਥੇ, ਸਿਮਰਾਓ। ਸਿਮਰਾਓ ਦਿਨ ਰੈਨ ਸਾਸ ਗਿਰਾਸਾ।
ਜਿਸ ਪ੍ਰਸਾਦ ਮਾਇਆ ਸਿਲਕ ਕਾਟੀ, ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ। ਕਹ ਨਾਨਕ ਇਸ ਤੇ ਕਿਛ ਨਾਹੀ, ਰਾਖਨ ਹਾਰੇ ਕੋ ਸਾਲਾਹੀ।
ਗੌੜੀ ਗੁਆਰੀ ਦੀ ਮਹੱਲਾ ਪੰਜਵਾ। ਤਿਸ ਕੀ ਸਰਣ ਨਾਹੀ ਭਉ ਸੂਗ, ਉਸ ਤੇ ਬਾਹਰ ਕਛੂ ਨ ਹੋਗ। ਤਜੀ ਸਿਆਣਪ ਬਾਲ ਬੁੱਧ ਵਿਕਾਰ, ਦਾਸ ਆਪਣੇ ਕੀ ਰਾਖਨਹਾਰ। ਜਪ ਮਨ ਮੇਰੇ RAM RAM ਰੰਗ, ਘਰ ਬਾਹਰ ਤੇਰਾ ਸਾਧ ਸੰਗ। ਰਹਾਉ। ਤਿਸ ਕੀ ਟੇਕ ਮਨੈ ਮਹਿ ਮਨੈ ਮਹਿ ਰਾਖ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹੋ ਕੌਣ ਕਾਜ, ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨੁਖ ਕਹੋ ਕਿਆ ਜੂਰ, ਝੂਠਾ ਮਾਇਆ ਕਾ ਸਭ ਸੂਰ। ਕਰਨ ਕਰਾਵਨਹਾਰ ਸੁਆਮੀ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਪਹਿਲਾਂ ਤਾਂ ਨਾਣੇ ਨਾਲ ਹੈ ਕਾਰਨ, ਦੂਸਰਾ ਕਰਾਵਨਹਾਰ ਨੰਨੇ ਨਾਲ ਹੈ, ਯਾਨੀ ਨਾਣੇ ਦੋਵੇਂ ਨਹੀਂ ਬੋਲਦੇ ਨੇ, ਇੱਕ ਨਾਣੇ ਨਾਲ ਉਚਾਰਨ ਕਰਨਾ, ਇੱਕ ਨੰਨੇ ਨਾਲ। ਕਾਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਸਰਬ ਸੁਖਾ ਸੁਖ ਸਾਚਾ ਏਹੁ, ਗੁਰ ਉਪਦੇਸ ਮਨੈ ਮਹਿ ਲੇਹੁ। ਜਾ ਕਉ RAM ਨਾਮ ਲਿਵ ਲਾਗੀ, ਕਹੋ ਨਾਨਕ ਸੋ ਧੰਨ ਵੱਡ ਭਾਗੀ।
ਪੌੜੀ ਗੁਆਰੇਰੀ ਮਹੱਲਾ ਪੰਜਵਾ। ਸੁਣ ਹਰ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਵੱਡੇ ਭਾਗ ਪਾਇਆ ਸਾਧ ਸੰਗ, ਪਰ ਬ੍ਰਹਮ ਸਿਉ ਲਾਗੋ ਰੰਗ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ।
ਹਾਂਜੀ, ਗੁਰ ਇੱਥੇ ਯਮਕ ਲਾ ਦੇਣੀ ਹੈ, ਅਗਨ ਸਾਗਰ ਇੱਥੇ ਵਿਸਰਾਮ, ਗੁਰ ਪਾਰ ਉਤਾਰਿਓ।
ਰਹਾਉ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲ ਵਿਖ ਗਏ। ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂਡਣ ਕਾਹੇ ਕੋ ਜਾਹੇ।
ਅਬ ਢੂਡਣ, ਕਾਹੇ ਕਉ ਜਾਹਿ।
ਅਬ ਢੂਡਣ ਕਾਹੇ ਕੋ ਜਾਹਿ, ਪ੍ਰਭ ਆਪਣੇ ਜਬ ਭਏ ਦਇਆਲ।
ਆਪਣੇ ਪੱਪੇ ਔਂਕੜ ਹੈ ਨਾ, ਪ੍ਰਭ ਆਪਣੇ ਜਬ ਭਏ ਦਇਆਲ।
ਪ੍ਰਭ ਆਪਣੇ ਜਬ ਭਏ ਦਇਆਲ, ਪੂਰਨ ਹੋਈ ਸੇਵਕ ਘਾਲ। ਬੰਧਨ ਕਾਟ ਕੀਏ ਆਪਣੇ ਦਾਸ, ਸਿਮਰ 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 ਗੁਣ ਤਾਸ। ਏਕੋ ਮਨ ਏਕੋ ਸਭ ਠਾਇ, ਪੂਰਨ ਪੂਰ ਪੂਰਨ ਪੂਰ ਰਹਿਓ ਸਭ ਜਾਇ।
ਰਹਿਓ।
ਗੁਰ ਪੂਰੈ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਅਗਲੇ ਮੋਏ ਸੇ ਪਾਛੈ ਪਰੇ, ਜੋ ਉਬਰੇ ਸੇ ਬੰਦ ਲੱਕ ਖਰੇ।
ਹਾਂਜੀ, ਅਗਲੇ ਮੋਏ, ਮੋਏ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੇ ਸੱਸੀ ਸਿਹਾਰੀ ਹੈ, ਸੇ ਪਾਛੈ ਪਰੇ, ਜੋ ਉਬਰੇ ਇੱਥੇ ਵਿਸਰਾਮ, ਸੇ ਬੰਦ ਲੱਕ ਖਰੇ।
ਜਿਹ ਧੰਦਾ ਜਿਹ ਧੰਦੇ ਮਹਿ ਓਏ ਲਪਟਾਏ, ਉਨ ਤੇ ਦੁੱਗਣ ਦੁੱਗਣ ਦਿੜੀ ਉਨ ਮਾਏ।
ਹਾਂਜੀ, ਦੁੱਗਣ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਸ ਕੇ। ਓਨ ਤੇ ਦੁੱਗਣ ਦਿੜੀ ਉਨ ਮਾਏ।
ਉਹ ਬੇਲਾ ਕਛ ਚੀਤ ਨ ਆਵੈ।
ਬੇਲਾ ਪੋਲਾ ਹੀ ਉਚਾਰਨ ਕਰਨਾ, ਉਹ ਬੇਲਾ ਕਛ ਚੀਤ ਨਾ ਆਵੈ।
ਬਿਨ ਸਜਾਇ ਤਾਹੂ ਲਪਟਾਵੈ। ਰਹਾਉ। ਆਸਾ ਬੰਦੀ ਮੂਰਖ ਦੇਹ, ਕਾਮ ਕ੍ਰੋਧ ਲਪਟਿਓ ਅਸਨੇਹ। ਸਿਰ ਉਪਰ ਠਾਢੋ ਧਰਮ ਰਾਇ, ਮੀਠੀ ਕਰ ਮੀਠੀ ਕਰ ਕਰ ਵਿਖਿਆ ਖਾਇ। ਹਉ ਬੰਦਾ ਹਉ ਸਾਧਾ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਹਉ ਪੰਡਿਤ ਹਉ ਚਤੁਰ ਸਿਆਣਾ, ਕਰਣੈ ਹਾਰ ਨਾ ਬੁੱਝੈ ਬਿਗਾਨਾ। ਆਪਣੀ ਗਤ ਮਿਤ ਆਪੇ ਜਾਣੈ।
ਆਪਣੀ ਗਤ ਮਿਤ ਆਪੇ ਜਾਣੈ।
ਆਪਣੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹੈ ਕਿ ਆਖ ਵਖਾਨੈ।
ਇਹ ਵੀ ਪਾਠ ਧਿਆਨ ਸ਼ੁੱਧ ਕੇ ਪਾਠ ਮੁੱਖ ਪਾਠ ਸ਼ੁੱਧ ਹੈ। ਕਿਆ ਕੋ ਕਹੈ ਇੱਥੇ ਵਿਸਰਾਮ ਹੈ। ਅੱਗੇ ਮੇਰੇ ਵੀ ਪੋਥੀ ਚ ਕਿਆ ਛਪਿਆ ਹੋਇਆ ਸੀ। ਕਿ ਪਾਠ ਮੁੱਖ ਪਾਠ ਹੈ, ਕਿ ਆਖ ਵਖਾਨੈ।
ਕਿਆ ਕੋ ਕਹੈ ਕਿ ਆਖ ਵਖਾਨੈ, ਜਿਤ ਜਿਤ ਲਾਵਹਿ ਤਿਤ ਤਿਤ ਲੱਗਣਾ। ਆਪਣਾ ਭਲਾ ਸਭ ਕਾਹੂ ਮੰਗਣਾ। ਸਭ ਕਿਛ ਤੇਰਾ ਤੂੰ ਕਰਣਾ ਹਾਰ, ਅੰਤ ਨਾਹੀ ਕਿਛ ਪਾਰਾਵਾਰ। ਦਾਸ ਆਪਣੇ ਕੋ ਦੀਜੈ ਦਾਨ, ਕਬਹੂ ਨ ਵਿਸਰੈ।
ਕਬਹੂ ਨਾ ਵਿਸਰੈ।
ਕਬਹੂ ਨ ਵਿਸਰੈ ਨਾਨਕ ਨਾਮ।
ਗੌੜੀ ਗੁਆਰੇ ਦੀ ਮਹੱਲਾ ਪੰਜਵਾ। ਅਨਿਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ। ਆਗਲ ਕਸ ਕੇ ਉਚਾਰਨ ਕਰਨਾ ਹੈ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹਿ ਸੋਭਾ ਸੀਤ। ਮਨ ਮੇਰੇ ਗਹੋ ਹਰ ਨਾਮ ਕਾ ਉਲਾ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਮਨ ਮੇਰੇ, ਇੱਥੇ ਵਿਸਰਾਮ ਹੈ। ਗਹੋ ਇੱਥੇ ਯਮਕ ਲਾ ਦੇਣੀ ਹੈ, ਗਹੋ ਹੂੜਾ ਨਹੀਂ ਲਾ ਦੇਣਾ, ਗਹੋ ਇੱਥੇ ਯਮਕ। ਹਰ ਨਾਮ ਕਾ ਉਲਾ, ਕਾ ਤੇ ਵੀ ਠਮਕ ਲਾ ਦੇਣੀ ਹੈ, ਵੀ ਪਕੜ ਲੈ ਹਰੀ ਨਾਮ ਦਾ ਉਲਾ, ਪੱਲਾ, ਓਟ ਆਸਰਾ। ਤੁਝੈ ਨਾ ਲਾਗੈ ਤਾਤਾ ਝੂਲਾ। ਇਹ ਵੀ ਤਾਤਾ ਪਦ ਵੀ ਕਸ ਕੇ ਉਚਾਰਨ ਕਰਨਾ। ਰਹਾਉ। ਜਿਉ ਬੋਹਿਥ ਭੈ ਸਾਗਰ ਮਾਹਿ, ਅੰਧਕਾਰ ਦੀਪਕ ਦੀਪਾਹਿ। ਅਗਨ ਸੀਤ ਕਾ ਲਾਹਸ ਦੂਖ। ਇਹ ਵਿਸਰਾਮ ਯਾਦ ਰੱਖਣਾ ਹੈ। ਅਗਨ ਇੱਥੇ ਵਿਸਰਾਮ ਹੈ। ਸੀਤ ਕਾ ਲਾਹਸ ਦੂਖ। ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ। ਤੇਰੇ ਮਨ ਕੀ, ਇੱਥੇ ਠਮਕ ਲਾ ਦੇਣੀ ਹੈ, ਪਿਆਸ। ਪੂਰਨ ਹੋਵੈ ਸਗਲੀ ਆਸ। ਡੋਲੈ ਨਾਹੀ ਤੁਮਰਾ ਚੀਤ। ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਵਿਸਰਾਮ। ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦਿਵਾਵੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੂਖ ਦਰਦ ਤੇ ਨਾਨਕ ਨਸੈ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਦੂਖ ਦਰਦ ਇੱਥੇ ਵਿਸਰਾਮ, ਤੇ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ, ਨਾਨਕ ਇੱਥੇ ਵੀ ਠਹਿਰਾ ਦੇ ਦੇਣਾ, ਨਸੈ ਨਾਨਕ ਨਸੈ ਨਹੀਂ ਕਹਿ ਦੇਣਾ। ਦੂਖ ਦਰਦ ਤੇ ਨਾਨਕ ਨਸੈ, ਨਸੈ ਪੋਲਾ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।